ਦੋਸਤੋ, ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਜ਼ਿੰਦਗੀ ਇੱਕ ਸੋਹਣੀ ਕਿਤਾਬ ਹੈ, ਪਰ ਇਹ ਜ਼ਰੂਰੀ ਨਹੀਂ ਕਿ ਇਸ ਕਿਤਾਬ ਦੇ ਸਾਰੇ ਪੰਨੇ ਸੋਹਣੇ ਹੋਣ, ਸਾਡੇ ਹਿਸਾਬ ਨਾਲ ਹੋਣ। ਜੇਕਰ ਕੋਈ ਐਸਾ ਪੰਨਾ ਆ ਜਾਵੇ ਜਿਹਦੇ ਵਿੱਚ ਰਾਹਤ ਨਾ ਹੋਵੇ, ਸਕੂਨ ਨਾ ਹੋਵੇ, ਸ਼ਾਂਤੀ ਨਾ ਹੋਵੇ, ਤਾਂ ਸਬਰ ਕਰ ਲੈਣਾ ਚਾਹੀਦਾ, ਕਿਉਂਕਿ ਜ਼ਿੰਦਗੀ ਇੱਕ ਰਾਹ ਵਾਂਗ ਹੈ, ਇਹ ਕਦੇ ਵੀ ਸਿੱਧੀ ਨਹੀਂ ਹੁੰਦੀ, ਕੋਈ ਦੇਰ ਬਾਅਦ ਮੋੜ ਜ਼ਰੂਰ ਆਉਂਦਾ। ਇਸ ਲਈ ਧੀਰਜ ਦੇ ਨਾਲ ਤੁਰਦੇ ਜਾਓ। ਤੁਹਾਡੀ ਜ਼ਿੰਦਗੀ ਦਾ ਸੁੱਖਾਂ ਭਰਿਆ ਮੋੜ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ। ਕਹਿੰਦੇ ਨੇ ਮੁਸ਼ਕਲਾਂ ਜੇਕਰ ਦਰਵਾਜ਼ਾ ਖੜਕਾਉਣ ਤਾਂ ਕਦੇ ਵੀ ਡਰੋ ਨਾ, ਨਿੱਡਰ ਹੋ ਕੇ ਦਰਵਾਜ਼ਾ ਖੋਲ੍ਹ ਦਿਓ, ਕਿਉਂਕਿ ਕਾਮਯਾਬੀ ਆਪਣਾ ਭੇਸ ਬਦਲ ਕੇ ਆਉਂਦੀ ਹੈ। ਇੱਕ ਬਹੁਤ ਸੋਹਣੀ ਗੱਲ ਕਿ ਇੱਕ ਵਾਰ ਇੱਕ ਘਰ ਵਿੱਚ ਪੰਜ ਦੀਵੇ ਜਗ ਰਹੇ ਸੀ। ਇੱਕ ਦਿਨ ਪਹਿਲੇ ਦੀਵੇ ਨੇ ਕਿਹਾ, ਇੰਨਾ ਜਗ ਕੇ ਵੀ ਮੇਰੀ ਰੌਸ਼ਨੀ ਦੀ ਕੋਈ ਕਦਰ ਨਹੀਂ, ਅੱਜ ਮੈਂ ਸਭ ਦੇ ਲਈ ਬੇਘਰ ਹਾਂ, ਇਸ ਤੋਂ ਵਧੀਆ ਇਹ ਹੈ ਕਿ ਮੈਂ ਬੁਝ ਹੀ ਜਾਵਾਂ। ਇਹ ਕਹਿ ਕੇ ਉਹ ਦੀਵਾ ਬੁਝ ਗਿਆ। ਜਾਣਦੇ ਹੋ ਉਹ ਦੀਵਾ ਕੌਣ ਸੀ? ਉਹ ਦੀਵਾ ਉਤਸ਼ਾਹ ਦਾ ਪ੍ਰਤੀਕ ਸੀ। ਉਸ ਨੂੰ ਦੇਖ ਕੇ ਦੂਜਾ ਦੀਵਾ, ਜੋ ਸ਼ਾਂਤੀ ਦਾ ਪ੍ਰਤੀਕ ਸੀ, ਉਹ ਬੋਲਿਆ, ਮੈਨੂੰ ਵੀ ਬੁਝ ਹੀ ਜਾਣਾ ਚਾਹੀਦਾ ਹੈ, ਮੈਂ ਲਗਾਤਾਰ ਦੁਨੀਆ ਨੂੰ ਸ਼ਾਂਤੀ ਦੀ ਰੌਸ਼ਨੀ ਦੇ ਰਿਹਾ, ਪਰ ਫਿਰ ਵੀ ਲੋਕ ਹਿੰਸਾ ਕਰਦੇ ਨੇ, ਜ਼ੁਲਮ ਕਰਦੇ ਨੇ। ਇਹ ਕਹਿ ਕੇ ਉਹ ਦੀਵਾ ਵੀ ਬੁਝ ਗਿਆ। ਤੀਜਾ ਦੀਵਾ, ਜੋ ਭਾਈਚਾਰੇ ਦਾ ਪ੍ਰਤੀਕ ਸੀ, ਉਹ ਵੀ ਇਹਨਾਂ ਨੂੰ ਦੇਖ ਕੇ ਬੁਝ ਗਿਆ। ਹੁਣ ਨਾ ਉਤਸ਼ਾਹ ਰਿਹਾ, ਨਾ ਸ਼ਾਂਤੀ, ਨਾ ਭਾਈਚਾਰਾ। ਇਸੇ ਤਰ੍ਹਾਂ ਚੌਥਾ ਦੀਵਾ, ਜੋ ਏਕਤਾ ਦਾ ਪ੍ਰਤੀਕ ਸੀ, ਉਹ ਫਿਰ ਕਿਵੇਂ ਜਗਦਾ ਰਹਿ ਸਕਦਾ ਸੀ? ਆਖਰਕਾਰ ਉਹ ਵੀ ਬੁਝ ਗਿਆ। ਪਰ ਇੱਕ ਦੀਵਾ ਸੀ ਜੋ ਹਾਲੇ ਵੀ ਜਗ ਰਿਹਾ ਸੀ। ਇੱਕ ਛੋਟਾ ਜਿਹਾ ਦੀਵਾ ਆਪਣੀ ਮੱਧਮ ਜੋਤ ਦੇ ਨਾਲ ਲਗਾਤਾਰ ਮਘਦਾ ਹੋਇਆ ਚਾਰੇ ਪਾਸੇ ਆਪਣੀ ਰੌਸ਼ਨੀ ਬਖੇਰ ਰਿਹਾ ਸੀ। ਇੱਕ ਛੋਟਾ ਜਿਹਾ ਬੱਚਾ ਘਰ ਵਿੱਚ ਆਇਆ। ਉਸਨੇ ਚਾਰ ਬੁਝੇ ਹੋਏ ਦੀਵੇ ਵੇਖੇ ਤਾਂ ਉਹਨੂੰ ਕੋਈ ਅਫਸੋਸ ਨਹੀਂ ਹੋਇਆ, ਬਲਕਿ ਉਹ ਪੰਜਵੇਂ ਜਗਦੇ ਹੋਏ ਦੀਵੇ ਨੂੰ ਦੇਖ ਕੇ ਖੁਸ਼ੀ ਨਾਲ ਝੂਮ ਉੱਠਿਆ। ਉਸਨੇ ਉਸ ਛੋਟੇ ਜਿਹੇ ਜਗਦੇ ਹੋਏ ਦੀਵੇ ਦੀ ਲੌ ਲੈ ਕੇ ਚਾਰੇ ਬੁਝੇ ਹੋਏ ਦੀਵੇ ਦੁਬਾਰਾ ਰੋਸ਼ਨ ਕਰ ਦਿੱਤੇ। ਜਾਣਦੇ ਹੋ ਉਹ ਦੀਵਾ ਕਿਹੜਾ ਸੀ? ਉਹ ਦੀਵਾ ਸੀ ਉਮੀਦ ਦਾ, ਉਹ ਦੀਵਾ ਸੀ ਆਸ ਦਾ। ਉਮੀਦ ਜੋ ਸਮੇਂ ਦੇ ਤੂਫਾਨਾਂ ਵਿੱਚ ਸਭ ਤੋਂ ਵੱਡਾ ਆਸਰਾ ਬਣਦੀ ਹੈ, ਉਹੀ ਹੈ ਜੋ ਹਰ ਝਟਕੇ ਨੂੰ ਸੰਭਾਲ ਲੈਂਦੀ ਹੈ। ਮੁਸ਼ਕਲ ਘੜੀਆਂ ਵਿੱਚ ਜੋ ਸਭ ਤੋਂ ਵੱਧ ਲੋੜੀਂਦੀ ਚੀਜ਼ ਹੈ, ਉਹ ਉਮੀਦ ਹੈ, ਆਸਰਾ ਹੈ, ਸਾਥ ਹੈ ਤੇ ਇੱਕ ਦੂਜੇ ਦੀ ਹੌਸਲਾ ਅਫਜ਼ਾਈ। ਅੱਜ ਦੀ ਇਹ ਇੱਕ ਅਜਿਹੀ ਕਹਾਣੀ ਹੈ ਜਿੱਥੇ ਧੋਖੇ ਦੀ ਚਲਾਕੀ, ਲਾਲਚ ਦੀ ਅੱਗ ਤੇ ਉਮੀਦ ਦੀ ਚਮਕ, ਇਹ ਸਭ ਕੁਝ ਆਪਣਾ ਰੰਗ ਦਿਖਾਉਣਗੇ। ਸੋ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਅਮਰਗੜ੍ਹ ਨਾਮ ਦੇ ਇੱਕ ਰਾਜ ਉੱਪਰ ਰਾਜਾ ਵਿਕਰਮ ਸਿੰਘ ਦਾ ਸ਼ਾਸਨ ਸੀ।
ਰਾਜਾ ਵਿਕਰਮ ਇੱਕ ਇਮਾਨਦਾਰ ਤੇ ਪਰਜਾ ਦੀ ਭਲਾਈ ਲਈ ਸਮਰਪਿਤ ਸ਼ਾਸਕ ਸੀ। ਉਹ ਹਮੇਸ਼ਾ ਨਿਆਂ ਤੇ ਸੱਚਾਈ ਦੇ ਰਾਹ ਤੇ ਤੁਰਦਾ ਤੇ ਆਪਣੀ ਪਰਜਾ ਲਈ ਭਲਾਈ ਨੂੰ ਪਹਿਲ ਦਿੰਦਾ ਸੀ। ਉਹਦੇ ਦਰਬਾਰ ਵਿੱਚ ਕਈ ਮੰਤਰੀ ਤੇ ਦਰਬਾਰੀ ਸੀ, ਜਿਨ੍ਹਾਂ ਵਿੱਚੋਂ ਇੱਕ ਪ੍ਰਮੁੱਖ ਮੰਤਰੀ ਜਿਹਦਾ ਨਾਮ ਧਰਮਪਾਲ ਸੀ, ਜੋ ਹਮੇਸ਼ਾ ਰਾਜੇ ਨੂੰ ਸਮੇਂ-ਸਮੇਂ ਤੇ ਉਚਿਤ ਸਲਾਹਾਂ ਦਿੰਦਾ ਸੀ। ਉਸੇ ਰਾਜ ਵਿੱਚ ਇੱਕ ਪ੍ਰਸਿੱਧ ਜੋਤਸ਼ੀ ਰਹਿੰਦਾ ਸੀ, ਜਿਸ ਦਾ ਨਾਮ ਰਿਸ਼ੀ ਦੇਵਦੱਤ ਸੀ। ਉਹ ਜੋਤਿਸ਼ ਵਿੱਦਿਆ ਵਿੱਚ ਨਿਪੁੰਨ ਸੀ ਤੇ ਭਵਿੱਖਬਾਣੀ ਕਰਨ ਵਿੱਚ ਸਿੱਧ ਮੰਨਿਆ ਜਾਂਦਾ ਸੀ। ਉਹਦੀਆਂ ਗੱਲਾਂ ਆਮ ਤੌਰ ਤੇ ਸੱਚ ਸਾਬਤ ਹੁੰਦੀਆਂ ਤੇ ਰਾਜੇ ਦੇ ਸਮੇਤ ਸੰਪੂਰਨ ਰਾਜ ਉਹਦੀ ਗੱਲ ਤੇ ਵਿਸ਼ਵਾਸ ਕਰਦਾ ਸੀ। ਵਿਦਵਾਨ ਹੋਣ ਦੇ ਬਾਵਜੂਦ ਉਹ ਇੱਕ ਸਧਾਰਨ ਜੀਵਨ ਜਿਉਂਦਾ ਸੀ। ਉਹਦੇ ਕੋਲ ਜਿਹੜੇ ਵੀ ਲੋਕ ਆਉਂਦੇ, ਉਹ ਆਪਣੀ ਸ਼ਰਧਾ ਦੇ ਨਾਲ ਜੋ ਕੁਝ ਵੀ ਦੇ ਦਿੰਦੇ, ਰਿਸ਼ੀ ਉਹਨੂੰ ਸਵੀਕਾਰ ਕਰ ਲੈਂਦਾ, ਪਰ ਉਹ ਕਿਸੇ ਤੋਂ ਕੁਝ ਮੰਗਦਾ ਨਹੀਂ ਸੀ। ਜੇਕਰ ਉਹ ਚਾਹੁੰਦਾ ਤਾਂ ਆਪਣੀ ਵਿੱਦਿਆ ਦੇ ਬਲ ਤੇ ਬੇਅੰਤ ਧਨ ਦੌਲਤ ਇਕੱਠੀ ਕਰ ਸਕਦਾ ਸੀ, ਪਰ ਉਸ ਦਾ ਲਾਲਚ ਦੇ ਨਾਲ ਕੋਈ ਸਬੰਧ ਨਹੀਂ ਸੀ। ਉਹ ਆਪਣੇ ਗਿਆਨ ਨੂੰ ਸਿਰਫ ਲੋਕ ਭਲਾਈ ਲਈ ਵਰਤਦਾ, ਨਾ ਕਿ ਵਿਅਕਤੀਗਤ ਲਾਭ ਲਈ। ਰਿਸ਼ੀ ਦੀਆਂ ਭਵਿੱਖਬਾਣੀਆਂ ਇੰਨੀਆਂ ਸਟੀਕ ਹੁੰਦੀਆਂ ਕਿ ਜੋ ਕੁਝ ਵੀ ਉਹ ਬੋਲਦਾ, ਉਹ ਹਮੇਸ਼ਾ ਸੱਚ ਸਾਬਤ ਹੁੰਦਾ। ਹੌਲੀ-ਹੌਲੀ ਉਸ ਦੇ ਗਿਆਨ ਤੇ ਸੱਚਾਈ ਦੀ ਚਰਚਾ ਸਿਰਫ ਦਰਬਾਰ ਤੱਕ ਹੀ ਨਹੀਂ, ਸਗੋਂ ਪੂਰੇ ਰਾਜ ਵਿੱਚ ਫੈਲਣ ਲੱਗੀ। ਲੋਕ ਉਸ ਨੂੰ ਮਿਲਣ ਤੇ ਸਲਾਹ ਲੈਣ ਲਈ ਆਉਣ ਲੱਗੇ ਤੇ ਉਸ ਦੀ ਇੱਜ਼ਤ ਇੱਕ ਮਹਾਨ ਜੋਤਸ਼ੀ ਵਾਂਗ ਹੋਣ ਲੱਗੀ। ਇਹ ਖਬਰ ਰਾਜੇ ਦੇ ਮੰਤਰੀ ਧਰਮਪਾਲ ਤੱਕ ਵੀ ਪਹੁੰਚੀ। ਮੰਤਰੀ ਨੇ ਆਪਣੇ ਇੱਕ ਸੇਵਕ ਨੂੰ ਰਿਸ਼ੀ ਦੇਵਦੱਤ ਕੋਲ ਭੇਜਿਆ ਤੇ ਸੰਦੇਸ਼ ਦਿੱਤਾ ਕਿ ਉਹ ਉਹਨਾਂ ਨੂੰ ਮਿਲਣਾ ਚਾਹੁੰਦਾ ਹੈ, ਪਰ ਰਿਸ਼ੀ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ। ਉਹਨੇ ਕਿਹਾ ਕਿ ਜੇਕਰ ਮੰਤਰੀ ਜੀ ਮੈਨੂੰ ਮਿਲਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਖੁਦ ਮੇਰੇ ਕੋਲ ਆਉਣਾ ਪਵੇਗਾ, ਮੈਨੂੰ ਉਹਨਾਂ ਨਾਲ ਮਿਲਣ ਦੀ ਕੋਈ ਇੱਛਾ ਨਹੀਂ ਹੈ। ਮੰਤਰੀ ਧਰਮਪਾਲ ਨੂੰ ਥੋੜ੍ਹਾ ਬੁਰਾ ਲੱਗਾ, ਆਪਣਾ ਅਪਮਾਨ ਜਿਹਾ ਮਹਿਸੂਸ ਹੋਇਆ। ਉਹ ਸੋਚਣ ਲੱਗਾ, ਇੱਕ ਸਧਾਰਨ ਵਿਅਕਤੀ ਦੀ ਇਹ ਹਿੰਮਤ ਕਿ ਉਹ ਮੇਰੇ ਆਦੇਸ਼ ਨੂੰ ਟਾਲ ਦੇਵੇ। ਫਿਰ ਕੁਝ ਵਿਚਾਰ ਕਰਕੇ ਉਹ ਖੁਦ ਰਿਸ਼ੀ ਦੇਵਦੱਤ ਦੇ ਘਰ ਪਹੁੰਚ ਗਿਆ। ਰਿਸ਼ੀ ਨੇ ਉਸ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਦੱਸੋ ਮੰਤਰੀ ਜੀ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਮੰਤਰੀ ਧਰਮਪਾਲ ਬੋਲਿਆ ਕਿ ਮੈਂ ਸੁਣਿਆ ਹੈ ਕਿ ਤੁਸੀਂ ਜੋਤਿਸ਼ ਵਿੱਦਿਆ ਵਿੱਚ ਬਹੁਤ ਨਿਪੁੰਨ ਹੋ। ਮੈਂ ਵੀ ਇਹ ਵਿੱਦਿਆ ਸਿੱਖਣਾ ਚਾਹੁੰਦਾ, ਕੀ ਤੁਸੀਂ ਮੈਨੂੰ ਇਹ ਵਿੱਦਿਆ ਸਿਖਾ ਸਕਦੇ ਹੋ? ਰਿਸ਼ੀ ਨੇ ਉੱਤਰ ਦਿੱਤਾ, ਇਹ ਵਿੱਦਿਆ ਮੈਂ ਆਪਣੇ ਪੂਰਵਜਾਂ ਤੋਂ ਸਿੱਖੀ ਸੀ। ਜੇਕਰ ਤੁਸੀਂ ਇਹ ਸਿੱਖਣਾ ਚਾਹੁੰਦੇ ਹੋ ਤਾਂ ਮੈਨੂੰ ਕੋਈ ਦਿੱਕਤ ਨਹੀਂ ਹੈ, ਪਰ ਇਹਦੇ ਲਈ ਤੁਹਾਨੂੰ ਮੇਰੇ ਕੋਲ ਆਉਣਾ ਪਵੇਗਾ ਤੇ ਵਿਧੀ ਪੂਰਵਕ ਅਧਿਐਨ ਕਰਨਾ ਪਵੇਗਾ। ਮੰਤਰੀ ਧਰਮਪਾਲ ਨੇ ਸਹਿਮਤੀ ਜਤਾਈ ਤੇ ਰਿਸ਼ੀ ਨੂੰ ਪਰਖਣ ਦੇ ਲਈ ਉਹਨੇ ਰਿਸ਼ੀ ਤੋਂ ਕੁਝ ਸਵਾਲ ਵੀ ਪੁੱਛੇ, ਜਿਨ੍ਹਾਂ ਦੇ ਰਿਸ਼ੀ ਨੇ ਆਪਣੀ ਜੋਤਿਸ਼ ਵਿੱਦਿਆ ਰਾਹੀਂ ਬਿਲਕੁਲ ਸਹੀ ਉੱਤਰ ਦਿੱਤੇ। ਮੰਤਰੀ ਹੈਰਾਨ ਰਹਿ ਗਿਆ, ਕਿਉਂਕਿ ਉਹ ਸਵਾਲ ਉਹਦੇ ਨਿੱਜੀ ਜੀਵਨ ਦੇ ਨਾਲ ਸੰਬੰਧਿਤ ਸੀ, ਜਿਨ੍ਹਾਂ ਬਾਰੇ ਉਸ ਤੋਂ ਬਿਨਾਂ ਹੋਰ ਕੋਈ ਨਹੀਂ ਜਾਣਦਾ ਸੀ।
ਸੋ ਇਸ ਤਰ੍ਹਾਂ ਮੰਤਰੀ ਧਰਮਪਾਲ ਰਿਸ਼ੀ ਦੇਵਦੱਤ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਹਰ ਰੋਜ਼ ਰਿਸ਼ੀ ਕੋਲ ਜਾ ਕੇ ਜੋਤਿਸ਼ ਵਿੱਦਿਆ ਦਾ ਅਧਿਐਨ ਕਰਨ ਲੱਗਾ। ਹੌਲੀ-ਹੌਲੀ ਦੋਨਾਂ ਵਿੱਚ ਚੰਗੀ ਦੋਸਤੀ ਹੋ ਗਈ ਤੇ ਉਹ ਵਧੀਆ ਮਿੱਤਰ ਬਣ ਗਏ। ਆਪਣੇ ਮਿੱਤਰ ਧਰਮਪਾਲ ਨੂੰ ਰਿਸ਼ੀ ਨੇ ਜੋਤਿਸ਼ ਵਿੱਦਿਆ ਸਿਖਾਈ। ਸੋ ਕਾਫੀ ਸਮਾਂ ਬੀਤਿਆ। ਮੰਤਰੀ ਧਰਮਪਾਲ ਹੁਣ ਜੋਤਿਸ਼ ਵਿੱਦਿਆ ਵਿੱਚ ਨਿਪੁੰਨ ਹੋ ਚੁੱਕਿਆ ਸੀ ਤੇ ਉਹਦੇ ਵੱਲੋਂ ਕਹੀਆਂ ਗੱਲਾਂ ਵੀ ਬਿਲਕੁਲ ਸੱਚ ਸਾਬਤ ਹੋਣ ਲੱਗ ਪਈਆਂ। ਇੱਕ ਦਿਨ ਅਚਾਨਕ ਮੰਤਰੀ ਨੇ ਸੋਚਿਆ, ਮੈਨੂੰ ਆਪਣੇ ਮਿੱਤਰ ਰਿਸ਼ੀ ਦੇਵਦੱਤ ਦੇ ਭਾਗਾਂ ਦਾ ਵੀ ਹਿਸਾਬ ਲਗਾਉਣਾ ਚਾਹੀਦਾ ਹੈ। ਜਦੋਂ ਹੀ ਉਸਨੇ ਜੋਤਿਸ਼ ਅਨੁਸਾਰ ਦੇਖਿਆ ਤਾਂ ਉਹਨੂੰ ਪਤਾ ਲੱਗਿਆ ਕਿ ਆਉਣ ਵਾਲੇ ਤੀਹ ਦਿਨ ਰਿਸ਼ੀ ਲਈ ਬਹੁਤ ਅਸ਼ੁਭ ਤੇ ਸੰਕਟਮਈ ਹੋਣ ਵਾਲੇ ਨੇ। ਜੇਕਰ ਉਹ ਤੀਹ ਦਿਨਾਂ ਤੱਕ ਘਰੋਂ ਬਾਹਰ ਨਿਕਲੇ ਤਾਂ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਇਹ ਦੇਖ ਕੇ ਮੰਤਰੀ ਧਰਮਪਾਲ ਚਿੰਤਤ ਹੋ ਗਿਆ, ਕਿਉਂਕਿ ਉਹਨੂੰ ਪੂਰਾ ਵਿਸ਼ਵਾਸ ਸੀ ਕਿ ਹੁਣ ਉਸ ਦੀ ਜੋਤਿਸ਼ ਵਿੱਦਿਆ ਗਲਤ ਨਹੀਂ ਹੋ ਸਕਦੀ। ਉਹ ਤੁਰੰਤ ਰਿਸ਼ੀ ਦੇਵਦੱਤ ਦੇ ਘਰ ਪਹੁੰਚਿਆ ਤੇ ਬੋਲਿਆ, ਮਿੱਤਰ, ਆਉਣ ਵਾਲੇ ਤੀਹ ਦਿਨ ਤੇਰੇ ਲਈ ਬਹੁਤ ਅਸ਼ੁਭ ਨੇ। ਮੇਰੀ ਮੰਨ, ਇਹ ਤੀਹ ਦਿਨਾਂ ਤੱਕ ਤੂੰ ਘਰ ਤੋਂ ਬਾਹਰ ਨਾ ਨਿਕਲੀਂ। ਇਹ ਸੁਣ ਕੇ ਜਦੋਂ ਰਿਸ਼ੀ ਦੇਵਦੱਤ ਨੇ ਆਪਣੀ ਜੋਤਿਸ਼ ਵਿੱਦਿਆ ਦੇ ਨਾਲ ਖੁਦ ਦੇਖਿਆ ਤਾਂ ਪਾਇਆ ਕਿ ਇਹ ਭਵਿੱਖਬਾਣੀ ਵਾਕਿਆ ਹੀ ਸਹੀ ਹੈ। ਸੱਚਮੁੱਚ ਆਉਣ ਵਾਲੇ ਤੀਹ ਦਿਨ ਉਹਦੇ ਲਈ ਬਹੁਤ ਭਿਆਨਕ ਹੋ ਸਕਦੇ ਨੇ। ਸੋ ਮੰਤਰੀ ਨੇ ਕਿਹਾ, ਹੁਣ ਤੂੰ ਆਪਣਾ ਧਿਆਨ ਰੱਖ, ਆਪਾਂ ਤੀਹ ਦਿਨਾਂ ਦੇ ਬਾਅਦ ਹੀ ਮਿਲਾਂਗੇ। ਸੋ ਇਸ ਤਰ੍ਹਾਂ ਤੀਹ ਦਿਨ ਤੱਕ ਰਿਸ਼ੀ ਘਰ ਵਿੱਚ ਹੀ ਰਹਿਣ ਲਈ ਤਿਆਰ ਹੋ ਗਿਆ। ਉਹ ਬੋਲਿਆ ਕਿ ਉਮੀਦ ਹੈ ਕਿ ਮੇਰੀ ਜਾਨ ਸਲਾਮਤ ਰਹੇਗੀ, ਅੱਗੇ ਜੋ ਵੀ ਉਸ ਰੱਬ ਨੂੰ ਭਾਵੇ। ਸੋ ਰਿਸ਼ੀ ਦੇਵਦੱਤ ਨੇ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ ਤੇ ਅੰਦਰ ਹੀ ਰਹਿਣ ਲੱਗਾ। ਸੋ ਇੱਕ ਇੱਕ ਕਰਕੇ ਉਨੱਤੀ ਦਿਨ ਬੀਤ ਚੁੱਕੇ ਸੀ। ਹੁਣ ਰਿਸ਼ੀ ਨੂੰ ਹੌਸਲਾ ਹੋਇਆ ਕਿ ਅਸ਼ੁਭ ਘੜੀਆਂ ਖਤਮ ਹੋ ਚੁੱਕੀਆਂ ਨੇ। ਤੀਹਵੇਂ ਦਿਨ ਉਸਨੇ ਇਸ਼ਨਾਨ ਕੀਤਾ ਤੇ ਇਹ ਸੋਚ ਕੇ ਘਰ ਤੋਂ ਬਾਹਰ ਨਿਕਲਿਆ ਕਿ ਮੰਤਰੀ ਧਰਮਪਾਲ ਮੇਰਾ ਮਿੱਤਰ ਹੈ, ਉਹ ਹਮੇਸ਼ਾ ਮੈਨੂੰ ਮਿਲਣ ਆਉਂਦਾ ਹੈ, ਪਰ ਮੈਂ ਇੱਕ ਵਾਰੀ ਵੀ ਉਸ ਨੂੰ ਮਿਲਣ ਨਹੀਂ ਗਿਆ। ਮੰਤਰੀ ਨੂੰ ਮਿਲਣ ਦੀ ਖੁਸ਼ੀ ਵਿੱਚ ਉਹ ਇਹ ਗੱਲ ਭੁੱਲ ਗਿਆ ਕਿ ਤੀਹਵਾਂ ਦਿਨ ਹਾਲੇ ਪੂਰਾ ਨਹੀਂ ਹੋਇਆ ਸੀ ਤੇ ਅਸ਼ੁਭ ਸਮਾਂ ਵੀ ਹਾਲੇ ਖਤਮ ਨਹੀਂ ਹੋਇਆ ਸੀ। ਉਹ ਖੁਸ਼ੀ-ਖੁਸ਼ੀ ਮੰਤਰੀ ਦੇ ਮਹਿਲ ਵੱਲ ਨੂੰ ਤੁਰ ਪਿਆ। ਸੋ ਅੱਗੇ ਜਾ ਕੇ ਮੰਤਰੀ ਦੇ ਮਹਿਲ ਵੱਲ ਜਾਣ ਲਈ ਦੋ ਰਾਹ ਸੀ। ਇੱਕ ਤਾਂ ਮੁੱਖ ਰਸਤਾ ਸੀ ਜੋ ਪਿੰਡ ਵਿੱਚ ਦੀ ਜਾਂਦਾ ਸੀ ਤੇ ਦੂਸਰਾ ਨਦੀ ਦੇ ਕਿਨਾਰੇ-ਕਿਨਾਰੇ ਜਾਣ ਵਾਲਾ ਕੱਚਾ ਰਸਤਾ। ਰਿਸ਼ੀ ਦੇਵਦੱਤ ਨੇ ਸੋਚਿਆ, ਮੁੱਖ ਰਸਤੇ ਤੇ ਜਾਣ ਤੇ ਬਹੁਤ ਲੋਕ ਮਿਲਣਗੇ ਤੇ ਵੱਖ-ਵੱਖ ਸਵਾਲ ਪੁੱਛਣਗੇ ਕਿ ਮੈਂ ਇੰਨੇ ਦਿਨਾਂ ਤੋਂ ਕਿੱਥੇ ਸੀ। ਇਸ ਲਈ ਬਿਹਤਰ ਹੈ ਕਿ ਮੈਂ ਨਦੀ ਵਾਲੇ ਰਾਹ ਤੋਂ ਜਾਵਾਂ। ਉਹ ਉਸ ਕੱਚੇ ਰਾਹ ਤੇ ਤੁਰ ਪਿਆ। ਤੁਰਦੇ ਤੁਰਦੇ ਦੁਪਹਿਰ ਹੋ ਗਈ ਤੇ ਸੂਰਜ ਸਿਰ ਤੇ ਤਪਣ ਲੱਗਾ। ਅਚਾਨਕ ਰਿਸ਼ੀ ਨੂੰ ਤੁਰੇ ਜਾਂਦੇ ਮਹਿਸੂਸ ਹੋਇਆ ਕਿ ਉਹ ਰਾਹ ਭੁੱਲ ਚੁੱਕਿਆ ਹੈ ਤੇ ਇੱਕ ਵੀਰਾਨ ਜੰਗਲ ਵਿੱਚ ਆ ਵੜਿਆ ਹੈ। ਚਾਰੇ ਪਾਸੇ ਸਨਾਟਾ ਸੀ। ਦੂਰ ਦੂਰ ਤੱਕ ਨਾ ਤਾਂ ਕੋਈ ਆਦਮੀ ਦਿਖਾਈ ਦਿੰਦਾ ਸੀ, ਨਾ ਹੀ ਕੋਈ ਜਾਨਵਰ। ਫਿਰ ਅਚਾਨਕ ਉਹਨੂੰ ਜੰਗਲ ਵਿੱਚ ਇੱਕ ਪੁਰਾਣਾ ਖੰਡਰ ਦਿਖਿਆ। ਰਿਸ਼ੀ ਬਹੁਤ ਹੀ ਥਕਾਵਟ ਮਹਿਸੂਸ ਕਰ ਰਿਹਾ ਸੀ। ਉਹ ਸੋਚਣ ਲੱਗਾ, ਇਸ ਖੰਡਰ ਦੀ ਇਮਾਰਤ ਵਿੱਚ ਜਾ ਕੇ ਕੁਝ ਸਮਾਂ ਆਰਾਮ ਕਰ ਲਵਾਂ। ਉਹ ਖੰਡਰ ਦੇ ਅੰਦਰ ਚਲਾ ਗਿਆ।
ਅੰਦਰ ਪਹੁੰਚ ਕੇ ਉਹਨੇ ਦੇਖਿਆ ਕਿ ਇੱਕ ਥਾਂ ਤੇ ਸੱਤ ਵੱਡੇ ਵੱਡੇ ਸੰਦੂਕ ਰੱਖੇ ਹੋਏ ਨੇ। ਰਿਸ਼ੀ ਦੀ ਉਤਸੁਕਤਾ ਵੱਧ ਗਈ ਕਿ ਇਹਨਾਂ ਸੰਦੂਕਾਂ ਵਿੱਚ ਕੀ ਹੋ ਸਕਦਾ ਹੈ। ਉਸਨੇ ਤੁਰੰਤ ਇੱਕ ਪੱਥਰ ਲੈ ਕੇ ਸੰਦੂਕਾਂ ਦੇ ਤਾਲੇ ਤੋੜ ਦਿੱਤੇ। ਜਦੋਂ ਹੀ ਉਸਨੇ ਅੰਦਰ ਦੇਖਿਆ ਤਾਂ ਸੰਦੂਕਾਂ ਵਿੱਚ ਖਜ਼ਾਨਾ ਭਰਿਆ ਪਿਆ ਸੀ। ਹੀਰੇ, ਮੋਤੀ, ਸੋਨਾ, ਚਾਂਦੀ, ਜਵਾਹਰਾਤ। ਇਹ ਸਭ ਦੇਖ ਕੇ ਉਹ ਬਿਲਕੁਲ ਬੇਖਬਰ ਹੋ ਗਿਆ ਤੇ ਆਪਣੇ ਗਿਆਨ ਦੇ ਬਲ ਤੇ ਵੀ ਖਜ਼ਾਨੇ ਦਾ ਰਾਜ਼ ਨਾ ਸਮਝ ਸਕਿਆ। ਆਖਰ ਉਹਨੇ ਸੋਚਿਆ ਕਿ ਇਹ ਖਜ਼ਾਨੇ ਬਾਰੇ ਆਪਣੇ ਦੋਸਤ ਮੰਤਰੀ ਧਰਮਪਾਲ ਨੂੰ ਦੱਸਣਾ ਠੀਕ ਰਹੇਗਾ। ਉਹ ਤੁਰੰਤ ਦੌੜਦਾ ਹੋਇਆ ਵਾਪਸ ਆਇਆ ਤੇ ਮੰਤਰੀ ਦੇ ਮਹਿਲ ਦਾ ਰਾਹ ਫੜ ਲਿਆ। ਮੰਤਰੀ ਨੇ ਜਦੋਂ ਹੀ ਸੁਣਿਆ ਕਿ ਰਿਸ਼ੀ ਖੁਦ ਆਇਆ ਹੈ ਤਾਂ ਉਹ ਬਹੁਤ ਹੈਰਾਨ ਹੋਇਆ, ਕਿਉਂਕਿ ਉਹਦੇ ਹਿਸਾਬ ਨਾਲ ਰਿਸ਼ੀ ਦੇਵਦੱਤ ਦਾ ਤੀਹਵਾਂ ਦਿਨ ਹਲੇ ਪੂਰਾ ਨਹੀਂ ਹੋਇਆ ਸੀ ਤੇ ਉਹਦੀ ਜਾਨ ਸੂਰਜ ਡੁੱਬਣ ਤੱਕ ਖਤਰੇ ਵਿੱਚ ਸੀ। ਉਸਨੇ ਤੁਰੰਤ ਉਸ ਨੂੰ ਮਹਿਲ ਦੇ ਅੰਦਰ ਬੁਲਾਇਆ ਤੇ ਬੋਲਿਆ ਕਿ ਹਾਲੇ ਵੀ ਤੀਹਵਾਂ ਦਿਨ ਪੂਰਾ ਨਹੀਂ ਹੋਇਆ, ਤੁਹਾਨੂੰ ਨਹੀਂ ਸੀ ਆਉਣਾ ਚਾਹੀਦਾ। ਰਿਸ਼ੀ ਬੋਲਿਆ, ਹਾਂ ਭਰਾਵਾ, ਮੈਨੂੰ ਪਤਾ ਹੈ ਕਿ ਅੱਜ ਤੀਹਵਾਂ ਦਿਨ ਹੈ ਤੇ ਬਾਕੀ ਦੇ ਉਨੱਤੀ ਦਿਨਾਂ ਵਾਂਗ ਇਹ ਵੀ ਖੁਸ਼ੀ ਨਾਲ ਬੀਤ ਜਾਵੇਗਾ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਦਾ ਦਿਨ ਮੇਰੇ ਲਈ ਬਹੁਤ ਹੀ ਕਰਮਾਂ ਵਾਲਾ ਹੈ। ਇਸ ਤੋਂ ਬਾਅਦ ਰਿਸ਼ੀ ਨੇ ਮੰਤਰੀ ਨੂੰ ਖਜ਼ਾਨਾ ਮਿਲਣ ਵਾਲੀ ਗੱਲ ਦੱਸੀ। ਇਹ ਸੁਣ ਕੇ ਮੰਤਰੀ ਬਹੁਤ ਹੈਰਾਨ ਹੋਇਆ। ਉਹਨਾਂ ਨੇ ਤੁਰੰਤ ਦੋ ਘੋੜੇ ਮੰਗਵਾਏ ਤੇ ਦੋਵੇਂ ਖਜ਼ਾਨੇ ਵਾਲੀ ਥਾਂ ਤੇ ਪਹੁੰਚ ਗਏ। ਇੰਨਾ ਵੱਡਾ ਖਜ਼ਾਨਾ ਵੇਖ ਕੇ ਮੰਤਰੀ ਦੀਆਂ ਅੱਖਾਂ ਫਟੀਆਂ ਰਹਿ ਗਈਆਂ ਤੇ ਉਹਦੇ ਮਨ ਵਿੱਚ ਤੁਰੰਤ ਬੇਈਮਾਨੀ ਜਨਮ ਲੈ ਗਈ, ਕਿਉਂਕਿ ਜਦੋਂ ਲਾਲਚ ਜਨਮ ਲੈ ਲੈਂਦਾ ਤਾਂ ਇਨਸਾਨ ਸਾਰੇ ਰਿਸ਼ਤਿਆਂ ਨੂੰ ਭੁੱਲ ਜਾਂਦਾ, ਨਾ ਫਿਰ ਉਹਦੇ ਲਈ ਕੋਈ ਭਰਾ ਹੁੰਦਾ, ਨਾ ਹੀ ਦੋਸਤ। ਮੰਤਰੀ ਸੋਚਣ ਲੱਗਾ ਕਿ ਕਿਤੇ ਇਹ ਨਾ ਹੋਵੇ ਕਿ ਰਿਸ਼ੀ ਇਹ ਗੱਲ ਕਿਸੇ ਹੋਰ ਨੂੰ ਦੱਸ ਦੇਵੇ। ਜੇਕਰ ਇਹ ਗੱਲ ਰਾਜੇ ਤੱਕ ਪਹੁੰਚ ਗਈ ਤਾਂ ਉਹ ਇਸ ਖਜ਼ਾਨੇ ਤੇ ਕਬਜ਼ਾ ਕਰ ਲਵੇਗਾ ਤੇ ਮੇਰੇ ਹੱਥ ਕੁਝ ਨਹੀਂ ਆਵੇਗਾ। ਇਸ ਲਈ ਜ਼ਰੂਰੀ ਹੈ ਕਿ ਰਿਸ਼ੀ ਦਾ ਕੰਮ ਤਮਾਮ ਕਰ ਦਿੱਤਾ ਜਾਵੇ, ਇਸ ਨੂੰ ਮਾਰ ਦਿੱਤਾ ਜਾਵੇ। ਇਹ ਸੋਚ ਕੇ ਮੰਤਰੀ ਨੇ ਰਿਸ਼ੀ ਨੂੰ ਧੱਕਾ ਮਾਰ ਕੇ ਜ਼ਮੀਨ ਤੇ ਸੁੱਟ ਦਿੱਤਾ ਤੇ ਆਪਣੀ ਤਲਵਾਰ ਕੱਢ ਲਈ। ਇਹ ਦੇਖ ਕੇ ਰਿਸ਼ੀ ਹੈਰਾਨ ਹੋ ਗਿਆ ਤੇ ਬੋਲਿਆ, ਧਰਮਪਾਲ, ਕੀ ਗੱਲ ਹੈ? ਕੀ ਮੈਥੋਂ ਕੋਈ ਗਲਤੀ ਹੋ ਗਈ ਹੈ? ਤਾਂ ਮੰਤਰੀ ਧਰਮਪਾਲ ਬੋਲਿਆ, ਹਾਂ ਹਾਂ, ਗਲਤੀ ਤਾਂ ਤੂੰ ਕਰ ਹੀ ਬੈਠਾ। ਤੇਰੀ ਗਲਤੀ ਇਹੀ ਹੈ ਕਿ ਤੂੰ ਇੰਨੇ ਵੱਡੇ ਖਜ਼ਾਨੇ ਬਾਰੇ ਮੈਨੂੰ ਦੱਸ ਦਿੱਤਾ। ਹੁਣ ਮੈਨੂੰ ਡਰ ਹੈ ਕਿ ਜੇਕਰ ਤੂੰ ਇਹ ਗੱਲ ਕਿਸੇ ਹੋਰ ਨੂੰ ਦੱਸੀ ਤਾਂ ਇਹ ਖਜ਼ਾਨਾ ਮੇਰੇ ਹੱਥੋਂ ਨਿਕਲ ਜਾਵੇਗਾ। ਇਸ ਕਰਕੇ ਤੇਰੀ ਜ਼ੁਬਾਨ ਬੰਦ ਕਰਨੀ ਜ਼ਰੂਰੀ ਹੈ। ਇਹ ਸੁਣ ਕੇ ਰਿਸ਼ੀ ਦੇਵਦੱਤ ਦੀਆਂ ਅੱਖਾਂ ਸਾਹਮਣੇ ਹਨੇਰਾ ਆ ਗਿਆ। ਉਹ ਬੋਲਿਆ, ਮੈਂ ਵਚਨ ਦਿੰਨਾ ਕਿ ਇਹ ਗੱਲ ਕਿਸੇ ਹੋਰ ਨੂੰ ਨਹੀਂ ਦੱਸਾਂਗਾ। ਮੰਤਰੀ ਹੱਸ ਕੇ ਬੋਲਿਆ, ਬਕਵਾਸ ਬੰਦ ਕਰ, ਤੂੰ ਆਪਣੀ ਜਾਨ ਬਚਾਉਣ ਲਈ ਇਹ ਕਸਮਾਂ ਖਾ ਰਿਹਾ ਹੈ। ਰਿਸ਼ੀ ਨੇ ਬਹੁਤ ਮਿੰਨਤਾਂ ਕੀਤੀਆਂ, ਜ਼ਿੰਦਗੀ ਦੀ ਭੀਖ ਮੰਗੀ, ਪਰ ਮੰਤਰੀ ਦੇ ਸਿਰ ਤੇ ਤਾਂ ਜਿਵੇਂ ਖਜ਼ਾਨੇ ਦਾ ਭੂਤ ਸਵਾਰ ਸੀ। ਜਦੋਂ ਰਿਸ਼ੀ ਨੇ ਦੇਖਿਆ ਕਿ ਹੁਣ ਉਸ ਦੀ ਜਾਨ ਬਚਣ ਦੀ ਕੋਈ ਉਮੀਦ ਨਹੀਂ ਤਾਂ ਉਹ ਬੋਲਿਆ, ਧਰਮਪਾਲ, ਜੇਕਰ ਤੂੰ ਮੇਰੀ ਜਾਨ ਲੈਣੀ ਹੀ ਚਾਹੁੰਨਾ ਤਾਂ ਮੇਰੀ ਇੱਕ ਆਖਰੀ ਇੱਛਾ ਪੂਰੀ ਕਰ ਦੇ। ਧਰਮਪਾਲ ਬੋਲਿਆ, ਬੋਲ।
ਕੀ ਇੱਛਾ ਹੈ ਤੇਰੀ? ਦੁਖੀ ਮਨ ਦੇ ਨਾਲ ਰਿਸ਼ੀ ਦੇਵਦੱਤ ਬੋਲਿਆ, ਮੇਰੀ ਪਤਨੀ ਦੇ ਬੱਚਾ ਹੋਣ ਵਾਲਾ ਹੈ, ਉਸ ਨੂੰ ਕਦੇ ਨਾ ਦੱਸੀਂ ਕਿ ਮੇਰੀ ਮੌਤ ਹੋ ਚੁੱਕੀ ਹੈ। ਧਰਮਪਾਲ ਨੇ ਕਿਹਾ ਕਿ ਠੀਕ ਹੈ, ਮੈਂ ਤੇਰੀ ਇਹ ਇੱਛਾ ਜ਼ਰੂਰ ਪੂਰੀ ਕਰਾਂਗਾ। ਇੰਨਾ ਕਹਿ ਕੇ ਉਹਨੇ ਆਪਣੇ ਦੋਸਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮੰਤਰੀ ਨੇ ਰਿਸ਼ੀ ਦਾ ਸਰੀਰ ਖੰਡਰ ਦੇ ਅੰਦਰ ਹੀ ਨੱਪਤਾ। ਮੰਤਰੀ ਨੇ ਨਦੀ ਵਿੱਚ ਆਪਣੇ ਹੱਥ ਪੈਰ ਧੋਤੇ ਤੇ ਵਾਪਸ ਆਪਣੇ ਮਹਿਲ ਆ ਗਿਆ। ਹੁਣ ਉਹ ਪੂਰੀ ਤਰ੍ਹਾਂ ਸੰਤੁਸ਼ਟ ਸੀ ਕਿ ਉਹ ਖਜ਼ਾਨੇ ਦਾ ਇਕਲੌਤਾ ਮਾਲਕ ਹੈ। ਉਹਨੇ ਆਪਣੇ ਸਭ ਤੋਂ ਭਰੋਸੇਮੰਦ ਨੌਕਰਾਂ ਨੂੰ ਬੁਲਾਇਆ ਤੇ ਰਾਤੋਂ ਰਾਤ ਉਹ ਖਜ਼ਾਨਾ ਆਪਣੇ ਮਹਿਲ ਵਿੱਚ ਲੈ ਆਇਆ। ਰਾਜ ਦੇ ਸਭ ਤੋਂ ਵਧੀਆ ਕਾਰੀਗਰਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੂੰ ਖੰਡਰ ਨੂੰ ਢਾਹ ਕੇ ਇੱਕ ਸ਼ਾਨਦਾਰ ਮਹਿਲ ਬਣਾਉਣ ਦਾ ਹੁਕਮ ਦੇ ਦਿੱਤਾ ਗਿਆ। ਕੁਝ ਹੀ ਮਹੀਨਿਆਂ ਵਿੱਚ ਨਦੀ ਦੇ ਕਿਨਾਰੇ ਇੱਕ ਸ਼ਾਨਦਾਰ ਮਹਿਲ ਤਿਆਰ ਹੋ ਗਿਆ। ਇਸੇ ਦੌਰਾਨ ਮੰਤਰੀ ਨੇ ਰਿਸ਼ੀ ਦੇਵਦੱਤ ਦੀ ਪਤਨੀ ਨੂੰ ਬੁਲਾਇਆ ਤੇ ਉਸ ਨੂੰ ਕਿਹਾ ਕਿ ਰਿਸ਼ੀ ਨੂੰ ਮੈਂ ਇੱਕ ਵਿਸ਼ੇਸ਼ ਕੰਮ ਦੇ ਲਈ ਦੂਸਰੇ ਦੇਸ਼ ਭੇਜਿਆ ਹੈ। ਕੁਝ ਦਿਨਾਂ ਬਾਅਦ ਰਿਸ਼ੀ ਦੇਵਦੱਤ ਦੇ ਘਰ ਇੱਕ ਬੱਚੇ ਦਾ ਜਨਮ ਹੋਇਆ। ਬੱਚੇ ਦਾ ਨਾਮ ਵਰਿੰਦਰ ਰੱਖਿਆ ਗਿਆ। ਪੁੱਤਰ ਦੇ ਜਨਮ ਤੇ ਵਰਿੰਦਰ ਦੀ ਮਾਂ ਆਪਣੇ ਪਤੀ ਨੂੰ ਯਾਦ ਕਰਕੇ ਬਹੁਤ ਰੋਈ, ਕਿਉਂਕਿ ਬਹੁਤ ਸਮਾਂ ਹੋ ਗਿਆ ਸੀ ਪਰ ਉਹਦੇ ਪਤੀ ਦੀ ਕੋਈ ਖਬਰ ਨਹੀਂ ਮਿਲੀ ਸੀ। ਉਹ ਵਿਚਾਰੀ ਕਈ ਵਾਰ ਆਪਣੇ ਪਤੀ ਦੇ ਬਾਰੇ ਪਤਾ ਕਰਨ ਲਈ ਮੰਤਰੀ ਦੇ ਮਹਿਲ ਗਈ, ਪਰ ਪਹਿਰੇਦਾਰਾਂ ਨੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਆਖਰ ਉਹ ਇਸ ਗੱਲ ਨੂੰ ਆਪਣੇ ਭਾਗ ਸਮਝ ਕੇ ਚੁੱਪਚਾਪ ਘਰ ਬੈਠ ਗਈ ਤੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚੇ ਨੂੰ ਪਾਲਣ ਲੱਗ ਪਈ। ਰਿਸ਼ੀ ਦੇਵਦੱਤ ਦਾ ਪੁੱਤਰ ਵਰਿੰਦਰ ਬਹੁਤ ਹੀ ਬੁੱਧੀਮਾਨ ਸੀ। ਉਸ ਦੀ ਮਾਂ ਨੇ ਉਸ ਦੀ ਸਿੱਖਿਆ ਲਈ ਨੇੜੇ ਹੀ ਰਹਿੰਦੇ ਇੱਕ ਪੰਡਤ ਕੋਲ ਭੇਜਿਆ। ਸਮਾਂ ਲੰਘਦਾ ਗਿਆ ਤੇ ਵਰਿੰਦਰ ਵੱਡਾ ਹੋਣ ਲੱਗਾ। ਉਸ ਦੀ ਬੁੱਧੀ ਹੋਰਾਂ ਦੇ ਮੁਕਾਬਲੇ ਬਹੁਤ ਹੀ ਤੇਜ਼ ਸੀ। ਸਮਾਂ ਬੀਤਿਆ ਤੇ ਵਰਿੰਦਰ ਹੁਣ ਜਵਾਨ ਹੋ ਚੁੱਕਿਆ ਸੀ। ਸਾਰੇ ਕਹਿੰਦੇ ਸੀ ਕਿ ਉਹ ਆਪਣੇ ਪਿਤਾ ਰਿਸ਼ੀ ਦੇਵਦੱਤ ਤੋਂ ਵੀ ਵੱਧ ਬੁੱਧੀਮਾਨ ਹੈ। ਇੱਕ ਦਿਨ ਅਚਾਨਕ ਵਰਿੰਦਰ ਨੂੰ ਆਪਣੇ ਘਰ ਵਿੱਚ ਇੱਕ ਪੁਰਾਣੀ ਕਿਤਾਬ ਮਿਲੀ। ਉਹਨੇ ਆਪਣੀ ਮਾਂ ਤੋਂ ਇਸ ਕਿਤਾਬ ਬਾਰੇ ਪੁੱਛਿਆ ਤਾਂ ਮਾਂ ਨੇ ਕਿਹਾ, ਬੇਟਾ, ਇਹ ਤੇਰੇ ਨਾਨਾ ਜੀ ਦੀ ਕੋਈ ਖਾਸ ਕਿਤਾਬ ਹੈ। ਉਹ ਵੀ ਇੱਕ ਬਹੁਤ ਵੱਡੇ ਜੋਤਸ਼ੀ ਤੇ ਭਵਿੱਖਬਾਣੀ ਕਰਨ ਵਾਲੇ ਵਿਦਵਾਨ ਸੀ। ਵਰਿੰਦਰ ਨੂੰ ਉਹ ਕਿਤਾਬ ਬਹੁਤ ਹੀ ਦਿਲਚਸਪ ਲੱਗੀ। ਕਿਤਾਬ ਦੇ ਪਹਿਲੇ ਪੰਨੇ ਤੇ ਹੀ ਲਿਖਿਆ ਸੀ ਕਿ ਜਿਹੜਾ ਵੀ ਇਸ ਕਿਤਾਬ ਨੂੰ ਪੂਰੀ ਤਰ੍ਹਾਂ ਪੜ੍ਹ ਕੇ ਸਮਝ ਲਵੇਗਾ, ਉਹ ਅਤੀਤ ਤੇ ਭਵਿੱਖ ਦੀਆਂ ਸਾਰੀਆਂ ਗੱਲਾਂ ਜਾਣ ਸਕੇਗਾ ਤੇ ਨਾਲ ਹੀ ਕਿਸੇ ਦੇ ਵੀ ਮਨ ਦੀ ਗੱਲ ਪੜ੍ਹ ਸਕੇਗਾ। ਵਰਿੰਦਰ ਉਸ ਕਿਤਾਬ ਨੂੰ ਬਹੁਤ ਧਿਆਨ ਨਾਲ ਪੜ੍ਹਨ ਲੱਗਾ। ਥੋੜ੍ਹੀ ਦੇਰ ਬਾਅਦ ਉਹ ਅਚਾਨਕ ਉੱਚੀ-ਉੱਚੀ ਰੋਣ ਲੱਗ ਪਿਆ ਤੇ ਰੋਣ ਦੇ ਨਾਲ-ਨਾਲ ਉਹ ਕਿਤਾਬ ਨੂੰ ਵੀ ਪੜ੍ਹਦਾ ਜਾ ਰਿਹਾ ਸੀ। ਫਿਰ ਅਚਾਨਕ ਹੀ ਹੱਸਣ ਲੱਗ ਪਿਆ। ਇਹ ਵੇਖ ਕੇ ਉਸ ਦੀ ਮਾਂ ਹੈਰਾਨ ਹੋਈ ਤੇ ਉਸ ਦੇ ਵੱਲ ਵੇਖ ਕੇ ਪੁੱਛਣ ਲੱਗੀ, ਕੀ ਹੋਇਆ ਬੇਟਾ, ਤੂੰ ਕਦੇ ਹੱਸ ਪੈਨਾ, ਕਦੇ ਰੋ ਪੈਨਾ? ਵਰਿੰਦਰ ਬੋਲਿਆ, ਮਾਂ, ਇਹ ਇੱਕ ਅਜੀਬ ਤੇ ਕਮਾਲ ਦੀ ਕਿਤਾਬ ਹੈ। ਇਸ ਨੂੰ ਪੜ੍ਹ ਕੇ ਮੈਨੂੰ ਪਤਾ ਲੱਗ ਗਿਆ ਹੈ ਕਿ ਮੇਰੇ ਪਿਤਾ ਨੂੰ ਇੱਕ ਜ਼ਾਲਮ ਵਿਅਕਤੀ ਨੇ ਮਾਰ ਦਿੱਤਾ ਸੀ। ਇਸ ਕਰਕੇ ਮੈਂ ਰੋ ਪਿਆ ਤੇ ਹੁਣ ਇਸ ਕਰਕੇ ਮੈਂ ਹੱਸਿਆ ਵੀ, ਕਿਉਂਕਿ ਇੱਕ ਦਿਨ ਮੈਂ ਆਪਣੇ ਪਿਤਾ ਦੀ ਮੌਤ ਦਾ ਬਦਲਾ ਜ਼ਰੂਰ ਲਵਾਂਗਾ। ਇਹ ਸੱਚਾਈ ਜਾਣ ਕੇ ਵਰਿੰਦਰ ਦੀ ਮਾਂ ਬਹੁਤ ਰੋਈ, ਪਰ ਵਰਿੰਦਰ ਨੇ ਆਪਣੀ ਮਾਂ ਨੂੰ ਹੌਸਲਾ ਦਿੱਤਾ ਸੋ ਜਿਵੇਂ-ਜਿਵੇਂ ਉਹ ਕਿਤਾਬ ਪੜ੍ਹਦਾ ਗਿਆ, ਸੈਂਕੜੇ ਹਜ਼ਾਰਾਂ ਗੱਲਾਂ ਉਹਨੂੰ ਪਤਾ ਲੱਗਦੀਆਂ ਗਈਆਂ। ਇੱਥੋਂ ਤੱਕ ਕਿ ਉਹ ਇਸ ਵਿੱਦਿਆ ਵਿੱਚ ਇੰਨਾ ਨਿਪੁੰਨ ਹੋ ਗਿਆ ਕਿ ਰਾਹ ਵਿੱਚ ਲੰਘਦੇ ਲੋਕਾਂ ਦੇ ਦਿਲ ਦੀ ਗੱਲ ਵੀ ਪੜ੍ਹ ਲੈਂਦਾ ਸੀ। ਕਦੇ ਵੀ ਇਹ ਨਹੀਂ ਹੋਇਆ ਕਿ ਉਹਦੇ ਮੂੰਹੋਂ ਨਿਕਲੀ ਗੱਲ ਗਲਤ ਸਾਬਤ ਹੋਈ ਹੋਵੇ। ਲੋਕ ਕਹਿਣ ਲੱਗੇ ਕਿ ਉਹ ਆਪਣੇ ਪਿਤਾ ਰਿਸ਼ੀ ਦੇਵਦੱਤ ਤੋਂ ਵੀ ਵੱਧ ਬੁੱਧੀਮਾਨ ਤੇ ਕਾਬਲ ਹੈ। ਆਪਣੇ ਪਿਤਾ ਦੇ ਵਾਂਗ ਹੌਲੀ-ਹੌਲੀ ਉਹ ਪੂਰੇ ਰਾਜ ਵਿੱਚ ਮਸ਼ਹੂਰ ਹੋਣ ਲੱਗਾ। ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਤੇ ਉਹ ਤੁਰੰਤ ਉਹਨਾਂ ਦਾ ਹੱਲ ਕਰ ਦਿੰਦਾ। ਉਸ ਦੀਆਂ ਚਮਤਕਾਰੀ ਗੱਲਾਂ ਦੇ ਚਰਚੇ ਮੰਤਰੀ ਧਰਮਪਾਲ ਤੱਕ ਵੀ ਪਹੁੰਚੇ ਕਿ ਰਿਸ਼ੀ ਦੇਵਦੱਤ ਦਾ ਪੁੱਤਰ ਉੱਚੇ ਪੱਧਰ ਦਾ ਵਿਦਵਾਨ ਬਣ ਚੁੱਕਿਆ ਹੈ। ਸੋ ਸਮਾਂ ਆਪਣੀ ਰਫ਼ਤਾਰ ਨਾਲ ਬੀਤਦਾ ਗਿਆ। ਕਰਮ ਆਪਣਾ ਕਮਾਲ ਦਿਖਾਉਣ ਦੇ ਨਜ਼ਦੀਕ ਆ ਰਹੇ ਸੀ। ਇੱਕ ਰਾਤ ਅਚਾਨਕ ਰਾਜੇ ਵਿਕਰਮ ਨੂੰ ਇੱਕ ਅਜੀਬੋ-ਗਰੀਬ ਸੁਪਨਾ ਆਇਆ। ਸੁਪਨੇ ਵਿੱਚ ਉਹਨੇ ਦੇਖਿਆ ਕਿ ਅਸਮਾਨ ਤੋਂ ਇੱਕ ਉੱਡਦਾ ਹੋਇਆ ਪੰਛੀ ਆਇਆ। ਉਹਦੀ ਚੁੰਝ ਵਿੱਚ ਅੰਗੂਰਾਂ ਦਾ ਇੱਕ ਗੁੱਛਾ ਸੀ। ਉਸ ਗੁੱਛੇ ਵਿੱਚ ਸੱਤ ਅੰਗੂਰਾਂ ਦੇ ਦਾਣੇ ਸੀ। ਉਹ ਪੰਛੀ ਉਹ ਗੁੱਛਾ ਰਾਜੇ ਦੇ ਹੱਥ ਤੇ ਰੱਖ ਕੇ ਉੱਡ ਗਿਆ। ਪਰ ਜਦੋਂ ਹੀ ਰਾਜਾ ਉਹ ਅੰਗੂਰ ਖਾਣ ਲੱਗਾ ਤਾਂ ਇੱਕ ਕਾਂ ਆਇਆ ਤੇ ਉਹ ਗੁੱਛਾ ਉਸ ਦੇ ਹੱਥੋਂ ਲੈ ਕੇ ਉੱਡ ਗਿਆ। ਐਨੇ ਵਿੱਚ ਰਾਜੇ ਦੀ ਅੱਖ ਖੁੱਲ੍ਹ ਗਈ। ਜਦੋਂ ਉਹ ਜਾਗਿਆ ਤਾਂ ਸੁਪਨਾ ਤਾਂ ਉਹਨੂੰ ਯਾਦ ਰਹਿ ਗਿਆ, ਪਰ ਉਹਦਾ ਮਤਲਬ ਨਾ ਸਮਝ ਪਾਇਆ। ਉਹ ਆਪਣੇ ਬਾਕੀ ਸਾਰੇ ਕੰਮ ਭੁੱਲ ਗਿਆ ਤੇ ਸੋਚਾਂ ਵਿੱਚ ਪੈ ਗਿਆ ਕਿ ਉਸ ਸੁਪਨੇ ਦਾ ਆਖਰ ਮਤਲਬ ਕੀ ਹੋਇਆ। ਸਵੇਰੇ ਜਦੋਂ ਹੀ ਉਹ ਦਰਬਾਰ ਵਿੱਚ ਪਹੁੰਚਿਆ ਤਾਂ ਉਹਨੇ ਆਪਣੇ ਸਾਰੇ ਮੰਤਰੀਆਂ ਨੂੰ ਇਹ ਗੱਲ ਦੱਸੀ ਤੇ ਕਿਹਾ, ਮੈਂ ਜਾਣਨਾ ਚਾਹੁੰਦਾ ਕਿ ਰਾਤ ਮੈਂ ਜੋ ਇਹ ਸੁਪਨਾ ਦੇਖਿਆ, ਇਹ ਸੁਪਨੇ ਦਾ ਅਰਥ ਕੀ ਹੈ? ਸਾਰੇ ਮੰਤਰੀ ਚਿੰਤਤ ਸੀ ਕਿ ਆਖਰ ਰਾਜੇ ਦੇ ਇਸ ਅਜੀਬੋ-ਗਰੀਬ ਸੁਪਨੇ ਬਾਰੇ ਕਿਵੇਂ ਪਤਾ ਲਾਇਆ ਜਾਵੇ। ਸੋ ਹੁਣ ਰਾਜੇ ਨੇ ਆਪਣੇ ਸਭ ਤੋਂ ਬੁੱਧੀਮਾਨ ਮੰਤਰੀ ਜਾਣੀ ਕਿ ਧਰਮਪਾਲ ਨੂੰ ਕਿਹਾ ਕਿ ਤੂੰ ਮੇਰਾ ਸਭ ਤੋਂ ਯੋਗ ਮੰਤਰੀ ਹੈ, ਤੂੰ ਦੱਸ ਕਿ ਮੈਂ ਰਾਤ ਨੂੰ ਜੋ ਇਹ ਸੁਪਨਾ ਦੇਖਿਆ ਸੀ ਇਹਦਾ ਅਰਥ ਕੀ ਹੈ? ਤੂੰ ਤਾਂ ਜੋਤਿਸ਼ ਵਿੱਦਿਆ ਵੀ ਸਿੱਖੀ ਹੋਈ ਹੈ, ਤਾਂ ਤੂੰ ਪੱਕਾ ਦੱਸ ਸਕਦਾ ਹੈ। ਮੰਤਰੀ ਨੇ ਬੜਾ ਸੋਚਿਆ, ਪਰ ਜਦੋਂ ਉਹ ਵੀ ਅਸਫਲ ਰਿਹਾ ਤਾਂ ਰਾਜਾ ਵਿਕਰਮ ਗੁੱਸੇ ਨਾਲ ਲਾਲ ਪੀਲਾ ਹੋ ਗਿਆ ਤੇ ਕਹਿਣ ਲੱਗਾ, ਜੇਕਰ ਪੰਦਰਾਂ ਦਿਨਾਂ ਦੇ ਅੰਦਰ ਤੂੰ ਮੈਨੂੰ ਮੇਰੇ ਸੁਪਨੇ ਬਾਰੇ ਨਾ ਦੱਸ ਸਕਿਆ ਤਾਂ ਤੂੰ ਮੰਤਰੀ ਰਹਿਣ ਦੇ ਲਾਇਕ ਨਹੀਂ ਰਹੇਂਗਾ। ਜੇਕਰ ਤੂੰ ਮੇਰੇ ਸੁਪਨੇ ਬਾਰੇ ਨਾ ਦੱਸ ਸਕਿਆ ਤਾਂ ਤੇਰੀ ਖੈਰ ਨਹੀਂ। ਰਾਜੇ ਦਾ ਗੁੱਸਾ ਦੇਖ ਕੇ ਮੰਤਰੀ ਧਰਮਪਾਲ ਡਰ ਗਿਆ। ਦਰਬਾਰ ਸਮਾਪਤ ਹੋਇਆ ਤੇ ਉਹ ਆਪਣੇ ਮਹਿਲ ਚਲਾ ਗਿਆ। ਸੋਚਾਂ ਸੋਚਦੇ ਸੋਚਦੇ ਮੰਤਰੀ ਨੂੰ ਮਿਲੇ ਪੰਦਰਾਂ ਦਿਨ ਵੀ ਲੰਘ ਗਏ, ਪਰ ਮੰਤਰੀ ਨੂੰ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਮਿਲਿਆ। ਫਿਰ ਅਚਾਨਕ ਉਸ ਨੂੰ ਰਿਸ਼ੀ ਦੇਵਦੱਤ ਦੇ ਪੁੱਤਰ ਦਾ ਖਿਆਲ ਆਇਆ। ਮਨ ਵਿੱਚ ਸੋਚਣ ਲੱਗਾ ਕਿ ਉਹਦੇ ਰਾਜ ਵਿੱਚ ਅੱਜ-ਕੱਲ੍ਹ ਬਹੁਤ ਚਰਚੇ ਨੇ, ਕਿਉਂ ਨਾ ਉਹਦੇ ਕੋਲੋਂ ਮਦਦ ਲਈ ਜਾਵੇ। ਮੰਤਰੀ ਨੇ ਆਪਣੇ ਨੌਕਰ ਨੂੰ ਕਿਹਾ ਕਿ ਹੁਣੇ ਜਾ ਤੇ ਵਰਿੰਦਰ ਨੂੰ ਲੈ ਕੇ ਆ। ਨੌਕਰ ਤੁਰੰਤ ਵਰਿੰਦਰ ਦੇ ਘਰ ਗਿਆ। ਇੱਧਰ ਵਰਿੰਦਰ ਨੂੰ ਆਪਣੀ ਮਹਾਨ ਵਿੱਦਿਆ ਦੇ ਕਾਰਨ ਪਹਿਲਾਂ ਹੀ ਸਭ ਕੁਝ ਗਿਆਨ ਸੀ ਕਿ ਕਦੋਂ ਕੀ ਹੋਣ ਵਾਲਾ ਹੈ। ਨੌਕਰ ਨੇ ਸਾਰੀ ਸਮੱਸਿਆ ਵਰਿੰਦਰ ਨੂੰ ਦੱਸੀ ਤੇ ਉਸਨੇ ਵਰਿੰਦਰ ਨੂੰ ਮੰਤਰੀ ਕੋਲ ਜਾਣ ਲਈ ਕਿਹਾ।
ਪਰ ਵਰਿੰਦਰ ਨੇ ਮਨ੍ਹਾ ਕਰ ਦਿੱਤਾ ਤੇ ਕਿਹਾ, ਮੈਂ ਰਾਜੇ ਦੇ ਸੁਪਨੇ ਬਾਰੇ ਜ਼ਰੂਰ ਦੱਸ ਸਕਦਾ, ਪਰ ਮੰਤਰੀ ਖੁਦ ਮੇਰੇ ਘਰ ਆ ਕੇ ਮੈਨੂੰ ਆਪਣੇ ਘੋੜੇ ਉੱਪਰ ਬਿਠਾ ਕੇ ਤੇ ਖੁਦ ਤੁਰ ਕੇ ਮਹਿਲ ਤੱਕ ਜਾਵੇ। ਇਹ ਉਸਨੇ ਆਪਣੀ ਸ਼ਰਤ ਰੱਖ ਦਿੱਤੀ। ਕੁਝ ਦੇਰ ਬਾਅਦ ਸਿਪਾਹੀ ਵਾਪਸ ਆਇਆ ਤੇ ਬੋਲਿਆ, ਹਜ਼ੂਰ, ਵਰਿੰਦਰ ਰਾਜ ਦਰਬਾਰ ਵਿੱਚ ਆਉਣ ਲਈ ਤਿਆਰ ਹੈ, ਪਰ ਉਹਨੇ ਇੱਕ ਅਜੀਬ ਸ਼ਰਤ ਰੱਖੀ ਹੈ। ਉਹ ਕਹਿੰਦਾ ਹੈ ਕਿ ਉਹ ਸਿਰਫ ਮੰਤਰੀ ਧਰਮਪਾਲ ਦੀ ਬੇਨਤੀ ਉੱਪਰ ਉਹਦੇ ਨਾਲ ਉਹਦੇ ਘੋੜੇ ਉੱਪਰ ਸਵਾਰ ਹੋ ਕੇ ਹੀ ਮਹਿਲ ਵਿੱਚ ਆਵੇਗਾ ਤੇ ਮੰਤਰੀ ਤੁਰ ਕੇ ਜਾਵੇਗਾ। ਇਹ ਸੁਣ ਕੇ ਮੰਤਰੀ ਦੇ ਹੰਕਾਰ ਨੂੰ ਬੜੀ ਚੋਟ ਪਹੁੰਚੀ ਤੇ ਉਹ ਗੁੱਸੇ ਵਿੱਚ ਲਾਲ ਪੀਲਾ ਹੋ ਗਿਆ। ਪਰ ਉਹਦੇ ਕੋਲ ਕੋਈ ਹੋਰ ਹੱਲ ਵੀ ਨਹੀਂ ਸੀ, ਕਿਉਂਕਿ ਰਾਜੇ ਨੇ ਉਹਨੂੰ ਚੇਤਾਵਨੀ ਦਿੱਤੀ ਹੋਈ ਸੀ। ਹੁਣ ਮੰਤਰੀ ਨਾ ਚਾਹੁੰਦਾ ਹੋਇਆ ਵੀ ਸ਼ਰਮਿੰਦਗੀ ਨਾਲ ਵਰਿੰਦਰ ਦੇ ਘਰ ਪਹੁੰਚਿਆ ਤੇ ਉਹਦੇ ਅੱਗੇ ਆਪਣੇ ਨਾਲ ਜਾਣ ਦੀ ਬੇਨਤੀ ਕੀਤੀ। ਵਰਿੰਦਰ ਤੁਰੰਤ ਛਾਲ ਮਾਰ ਕੇ ਉਹਦੇ ਘੋੜੇ ਉੱਪਰ ਸਵਾਰ ਹੋ ਗਿਆ ਤੇ ਮੰਤਰੀ ਧਰਮਪਾਲ ਨੂੰ ਮਹਿਲ ਤੱਕ ਤੁਰ ਕੇ ਜਾਣਾ ਪਿਆ। ਜਦੋਂ ਮਹਿਲ ਪਹੁੰਚਿਆ ਤਾਂ ਵਰਿੰਦਰ ਮੰਤਰੀ ਦੇ ਘੋੜੇ ਤੋਂ ਉਤਰਿਆ ਤੇ ਰਾਜੇ ਦੇ ਅੱਗੇ ਖੜ੍ਹਾ ਹੋ ਗਿਆ। ਰਾਜੇ ਨੇ ਹੈਰਾਨੀ ਨਾਲ ਪੁੱਛਿਆ, ਨੌਜਵਾਨਾ, ਪਹਿਲਾਂ ਤਾਂ ਇਹ ਦੱਸ ਕਿ ਮੰਤਰੀ ਨੇ ਤੇਰੇ ਨਾਲ ਅਜਿਹਾ ਕੀ ਕੀਤਾ ਹੈ ਜੋ ਤੂੰ ਉਹਨੂੰ ਇਹ ਸਜ਼ਾ ਦਿੱਤੀ? ਤਾਂ ਵਰਿੰਦਰ ਨੇ ਸਾਰਾ ਰਾਜ਼ ਰਾਜੇ ਦੇ ਅੱਗੇ ਖੋਲ੍ਹ ਦਿੱਤਾ। ਮਹਾਰਾਜ, ਇਹਨੇ ਮੇਰੇ ਬੇਕਸੂਰ ਪਿਤਾ ਦੀ ਹੱਤਿਆ ਕੀਤੀ ਹੈ। ਇੱਧਰ ਮੰਤਰੀ ਚੀਕਿਆ, ਹਜ਼ੂਰ, ਇਹ ਝੂਠ ਬੋਲ ਰਿਹਾ ਹੈ। ਮੈਂ ਇਹਦੇ ਪਿਤਾ ਨੂੰ ਇੱਕ ਕੰਮ ਲਈ ਦੇਸ਼ ਤੋਂ ਬਾਹਰ ਭੇਜਿਆ ਸੀ, ਜੋ ਹਲੇ ਤੱਕ ਵਾਪਸ ਨਹੀਂ ਆਇਆ। ਵਰਿੰਦਰ ਨੇ ਕਿਹਾ, ਨਹੀਂ ਮਹਾਰਾਜ, ਮੇਰੇ ਪਿਤਾ ਦੀਆਂ ਹੱਡੀਆਂ ਅੱਜ ਵੀ ਨਦੀ ਦੇ ਕੋਲ ਇਹਦੇ ਮਹਿਲ ਦੇ ਹੇਠਾਂ ਮੌਜੂਦ ਨੇ। ਰਾਜਾ ਬਹੁਤ ਹੈਰਾਨ ਹੋਇਆ। ਉਸਨੇ ਕਿਹਾ, ਠੀਕ ਹੈ, ਮੈਂ ਇਸ ਗੱਲ ਦੀ ਜਾਂਚ ਕਰਾਵਾਂਗਾ। ਪਹਿਲਾਂ ਤੂੰ ਇਹ ਦੱਸ ਕਿ ਮੇਰੇ ਇਸ ਸੁਪਨੇ ਦਾ ਅਰਥ ਕੀ ਹੈ? ਵਰਿੰਦਰ ਨੇ ਕਿਹਾ, ਮਹਾਰਾਜ, ਤੁਸੀਂ ਸੁਪਨੇ ਵਿੱਚ ਜੋ ਦੇਖਿਆ ਕਿ ਅਸਮਾਨ ਤੋਂ ਇੱਕ ਉੱਡਦਾ ਹੋਇਆ ਪੰਛੀ ਆਇਆ, ਉਸ ਦੀ ਚੁੰਝ ਵਿੱਚ ਅੰਗੂਰਾਂ ਦਾ ਇੱਕ ਗੁੱਛਾ ਸੀ, ਉਸ ਗੁੱਛੇ ਵਿੱਚ ਸੱਤ ਦਾਣੇ ਸੀ। ਉਹ ਪੰਛੀ ਉਹ ਗੁੱਛਾ ਤੁਹਾਡੇ ਹੱਥ ਤੇ ਰੱਖ ਕੇ ਉੱਡ ਗਿਆ, ਪਰ ਜਦੋਂ ਹੀ ਤੁਸੀਂ ਉਹ ਅੰਗੂਰ ਖਾਣ ਲੱਗੇ ਤਾਂ ਇੱਕ ਕਾਂ ਆਇਆ ਤੇ ਉਹ ਗੁੱਛਾ ਤੁਹਾਡੇ ਹੱਥੋਂ ਲੈ ਕੇ ਉੱਡ ਗਿਆ। ਵਰਿੰਦਰ ਨੇ ਬੜੇ ਹੀ ਆਤਮ ਵਿਸ਼ਵਾਸ ਨਾਲ ਕਿਹਾ, ਮਹਾਰਾਜ, ਤੁਹਾਡੇ ਸੁਪਨੇ ਦੀ ਸੱਚਾਈ ਤੁਹਾਡੇ ਸਾਹਮਣੇ ਹੀ ਮੌਜੂਦ ਹੈ। ਮੇਰੇ ਪਿਤਾ ਰਿਸ਼ੀ ਦੇਵਦੱਤ ਨੂੰ ਜੰਗਲ ਵਿੱਚ ਸੱਤ ਸੰਦੂਕ ਮਿਲੇ ਸੀ, ਜਿਨ੍ਹਾਂ ਵਿੱਚ ਖਜ਼ਾਨਾ ਭਰਿਆ ਹੋਇਆ ਸੀ। ਮੇਰੇ ਪਿਤਾ ਨੇ ਇਮਾਨਦਾਰੀ ਦਾ ਸਬੂਤ ਦਿੰਦਿਆਂ ਇਹ ਗੱਲ ਦੀ ਜਾਣਕਾਰੀ ਮੰਤਰੀ ਜੀ ਨੂੰ ਦਿੱਤੀ, ਤਾਂ ਮੰਤਰੀ ਜੀ ਨੇ ਲਾਲਚ ਵਿੱਚ ਆ ਕੇ ਮੇਰੇ ਪਿਤਾ ਦੀ ਹੀ ਹੱਤਿਆ ਕਰ ਦਿੱਤੀ, ਤਾਂ ਕਿ ਉਹ ਖਜ਼ਾਨੇ ਦੀ ਗੱਲ ਕਿਸੇ ਹੋਰ ਨੂੰ ਨਾ ਦੱਸ ਸਕਣ। ਜੋ ਖਜ਼ਾਨਾ ਰਾਜ ਖਜ਼ਾਨੇ ਵਿੱਚ ਜਾਣਾ ਚਾਹੀਦਾ ਸੀ, ਜਿਹੜੇ ਖਜ਼ਾਨੇ ਨੂੰ ਰਾਜੇ ਦੇ ਮਹਿਲ ਵਿੱਚ ਹੋਣਾ ਚਾਹੀਦਾ ਸੀ, ਉਹ ਇਸ ਮੰਤਰੀ ਦੇ ਕਬਜ਼ੇ ਵਿੱਚ ਹੈ। ਮੇਰੇ ਪਿਤਾ ਨੂੰ ਮਾਰ ਕੇ ਮੰਤਰੀ ਨੇ ਉਹਨਾਂ ਨੂੰ ਉੱਥੇ ਹੀ ਜ਼ਮੀਨ ਵਿੱਚ ਦੱਬ ਦਿੱਤਾ। ਇਹੀ ਤੁਹਾਡੇ ਸੁਪਨੇ ਦੀ ਅਸਲੀਅਤ ਹੈ।
ਇਹ ਸੁਣ ਕੇ ਰਾਜੇ ਨੇ ਤੁਰੰਤ ਮੰਤਰੀ ਨੂੰ ਗ੍ਰਿਫਤਾਰ ਕਰਵਾਇਆ ਤੇ ਉਹਦੇ ਮਹਿਲ ਦੀ ਤਲਾਸ਼ੀ ਕਰਵਾਈ, ਜਿੱਥੇ ਉਹ ਸੱਤ ਖਜ਼ਾਨਿਆਂ ਨਾਲ ਭਰੇ ਹੋਏ ਸੰਦੂਕ ਵੀ ਮਿਲ ਗਏ। ਬਾਅਦ ਵਿੱਚ ਉਹਦੇ ਮਹਿਲ ਦੇ ਬਾਗ ਦੀ ਖੁਦਾਈ ਕਰਵਾਈ ਗਈ, ਜਿੱਥੇ ਰਿਸ਼ੀ ਦੇਵਦੱਤ ਦੀਆਂ ਹੱਡੀਆਂ ਦਾ ਕੰਕਾਲ ਮਿਲਿਆ। ਹੁਣ ਮੰਤਰੀ ਧਰਮਪਾਲ ਦੇ ਸਾਰੇ ਅਪਰਾਧ ਸਾਹਮਣੇ ਆ ਚੁੱਕੇ ਸੀ। ਉਹ ਰਾਜੇ ਤੋਂ ਮਾਫੀ ਮੰਗਣ ਲੱਗਾ, ਪਰ ਰਾਜੇ ਨੇ ਉਹਨੂੰ ਮੌਤ ਦੀ ਸਜ਼ਾ ਸੁਣਾਈ। ਫਿਰ ਵਰਿੰਦਰ ਨੇ ਆਪਣੇ ਪਿਤਾ ਦੀ ਦੇਹ ਦਾ ਪੂਰੀ ਰੀਤੀ ਰਿਵਾਜਾਂ ਨਾਲ ਅੰਤਿਮ ਸੰਸਕਾਰ ਕੀਤਾ। ਇਸ ਤੋਂ ਬਾਅਦ ਰਾਜੇ ਨੇ ਵਰਿੰਦਰ ਨੂੰ ਕਿਹਾ, ਬੇਟਾ, ਤੂੰ ਬਹੁਤ ਹੀ ਬੁੱਧੀਮਾਨ ਤੇ ਯੋਗ ਨੌਜਵਾਨ ਹੈ। ਮੈਂ ਚਾਹੁੰਦਾ ਕਿ ਤੂੰ ਮੇਰਾ ਮੰਤਰੀ ਬਣ ਜਾਵੇਂ। ਵਰਿੰਦਰ ਨੇ ਰਾਜੇ ਦਾ ਇਹ ਹੁਕਮ ਸਵੀਕਾਰ ਕਰ ਲਿਆ। ਵਰਿੰਦਰ ਹੁਣ ਆਪਣੇ ਪਿਤਾ ਦੀ ਹੱਤਿਆ ਦਾ ਬਦਲਾ ਲੈ ਚੁੱਕਿਆ ਸੀ ਤੇ ਰਾਜਾ ਵਿਕਰਮ ਸਿੰਘ ਦਾ ਇੱਕ ਮੰਤਰੀ ਬਣ ਕੇ ਆਪਣੀ ਮਾਂ ਦੇ ਨਾਲ ਇੱਕ ਸ਼ਾਨਦਾਰ ਮਹਿਲ ਵਿੱਚ ਰਹਿਣ ਲੱਗ ਪਿਆ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚਾਈ ਨੂੰ ਦਬਾਇਆ ਤਾਂ ਜਾ ਸਕਦਾ ਹੈ, ਪਰ ਮਿਟਾਇਆ ਨਹੀਂ ਜਾ ਸਕਦਾ। ਕਈ ਵਾਰ ਦੁਨੀਆ ਦੀ ਚਲਾਕੀ, ਧੋਖਾ ਤੇ ਹੇਰਾਫੇਰੀ ਸੱਚ ਨੂੰ ਕੁਝ ਸਮੇਂ ਲਈ ਓਹਲੇ ਕਰ ਸਕਦੀ ਹੈ, ਪਰ ਆਖਰਕਾਰ ਕਰਮਾਂ ਦਾ ਲੇਖਾ ਜੋਖਾ ਹਰ ਵਿਅਕਤੀ ਨੂੰ ਆਪਣੇ ਕੀਤੇ ਦੀ ਸਜ਼ਾ ਦਿਵਾਉਂਦਾ ਹੈ। ਮੰਤਰੀ ਧਰਮਪਾਲ ਨੇ ਆਪਣੇ ਲਾਲਚ ਵਿੱਚ ਆ ਕੇ ਇੱਕ ਬੇਕਸੂਰ ਵਿਅਕਤੀ ਦੀ ਹੱਤਿਆ ਕਰ ਦਿੱਤੀ, ਪਰ ਉਹ ਨਹੀਂ ਜਾਣਦਾ ਸੀ ਕਿ ਕਰਮਾਂ ਦਾ ਹਿਸਾਬ ਹਰ ਹਾਲ ਵਿੱਚ ਹੁੰਦਾ ਹੈ। ਜੋਤਸ਼ੀ ਦੇ ਪੁੱਤਰ ਨੇ ਆਪਣੀ ਬੁੱਧੀਮਾਨੀ, ਹੌਸਲੇ ਤੇ ਇਨਸਾਫ ਦੀ ਲੜਾਈ ਦੇ ਨਾਲ ਆਪਣੇ ਪਿਤਾ ਦੀ ਮੌਤ ਦਾ ਬਦਲਾ ਲੈ ਲਿਆ। ਇਹ ਕਹਾਣੀ ਇਹ ਵੀ ਦੱਸਦੀ ਹੈ ਕਿ ਕਦੇ ਵੀ ਲੋਭ ਵਿੱਚ ਆ ਕੇ ਗਲਤ ਰਸਤੇ ਤੇ ਨਾ ਤੁਰੋ। ਲੋਕ ਪੈਸੇ, ਤਾਕਤ ਤੇ ਅਹੁਦੇ ਦੇ ਲਾਲਚ ਵਿੱਚ ਅਨੇਕਾਂ ਬੁਰੇ ਕੰਮ ਕਰ ਜਾਂਦੇ ਨੇ, ਪਰ ਉਹ ਨਹੀਂ ਜਾਣਦੇ ਕਿ ਅੰਤ ਵਿੱਚ ਹਰ ਵਿਅਕਤੀ ਨੂੰ ਆਪਣੇ ਕਰਮਾਂ ਦੀ ਹੀ ਫਸਲ ਵਾਪਸ ਮਿਲਦੀ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇਸ ਕਹਾਣੀ ਨੇ ਤੁਹਾਨੂੰ ਇੱਕ ਮਹੱਤਵਪੂਰਨ ਸਿੱਖਿਆ ਦਿੱਤੀ ਹੋਵੇਗੀ, ਜੋ ਤੁਹਾਡੇ ਜੀਵਨ ਵਿੱਚ ਕੰਮ ਆ ਸਕੇ। ਹਮੇਸ਼ਾ ਸੱਚ ਦਾ ਸਾਥ ਦਿਓ, ਭਾਵੇਂ ਹੀ ਉਹ ਰਾਹ ਔਖਾ ਹੋਵੇ, ਪਰ ਅੰਤ ਵਿੱਚ ਉਹੀ ਤੁਹਾਨੂੰ ਸੱਚੀ ਜਿੱਤ ਤੱਕ ਲੈ ਜਾਵੇਗਾ। ਸੋ ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਆਪਣੀ ਰਾਏ ਜ਼ਰੂਰ ਦਿਓ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਸੋ ਤਕੜੇ ਰਹੋ, ਸੱਚੇ ਰਹੋ, ਅੱਗੇ ਵਧੋ। ਸ਼ੁਕਰੀਆ।